ਪੰਜਾਬ ਸਰਕਾਰ ਵੱਲੋਂ ਆਰੰਭ ਕੀਤੇ ਗਏ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਜ਼ਿਲ੍ਹਾ ਮਲੇਰਕੋਟਲਾ ਦੇ ਇਤਿਹਾਸਕ ਨਗਰ rohira ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਜਿੱਥੇ ਥਾਣਾ ਮੁਖੀ ਸੁਖਵਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਸਮੇਤ ਪਹੁੰਚੇ, ਉੱਥੇ ਹੀ ਨਗਰ ਦੇ ਸਰਪੰਚ ਬੌਬੀ rohira ਤੇ ਸਮੂਹ ਗ੍ਰਾਮ ਪੰਚਾਇਤ ਸਮੇਤ ਸਮੁੱਚੇ ਨਗਰ ਨਿਵਾਸੀ ਇਸ ਸੈਮੀਨਾਰ ਦੇ ਵਿੱਚ ਸ਼ਾਮਿਲ ਹੋਏ। ਸੈਮੀਨਾਰ ਦੌਰਾਨ punjab_police ਦੇ ਮੁਲਾਜ਼ਮਾਂ ਵੱਲੋਂ ਨਗਰ ਨਿਵਾਸੀਆਂ ਨੂੰ ਨਸ਼ਿਆਂ ਸੰਬੰਧੀ ਜਾਗਰੂਕ ਕੀਤਾ ਗਿਆ। ਉੱਥੇ ਹੀ ਗ੍ਰਾਮ ਪੰਚਾਇਤ ਦੇ ਵੱਲੋਂ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ ਸਮੁੱਚੀ punjab_police ਦੀ ਟੀਮ ਅਤੇ ਨਗਰ ਨਿਵਾਸੀਆਂ ਦਾ ਧੰਨਵਾਦ ਵੀ ਕੀਤਾ ਗਿਆ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ।
ਤੇ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਕੀਮ ਚਲਾਈ ਗਈ ਹੈ, ਇੱਕ ਬਹੁਤ ਹੀ ਚੰਗਾ ਉਦਮ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਜੇ ਸਾਡੇ ਲਈ ਸਭ ਤੋਂ ਵੱਡਾ ਕੋਈ ਚੈਲੰਜ ਆ ਤਾਂ ਹੋਰ ਕੋਈ ਵੱਡਾ ਹੋਰ ਨਹੀਂ ਨਸ਼ੇ ਤੋਂ ਇਲਾਵਾ। ਨਸ਼ੇ ਨੇ ਸਾਡੀਆਂ ਨੌਜਵਾਨੀਆਂ ਗਰਕ ਕਰ ਦਿੱਤੀਆਂ। ਪਿੰਡਾਂ ਦੇ ਵਿੱਚੋਂ ਕੁਝ ਤੇ ਸਾਡੇ ਨੌਜਵਾਨ ਨੇ ਜਿਹੜੇ ਆਈਲੈਟਸ ਕਰ ਕਰਕੇ ਬਾਹਰਲੇ ਦੇਸ਼ਾਂ ਨੂੰ ਚਲੇ ਗਏ, ਜਿਹੜੇ ਕੁਝ ਇੱਥੇ ਰਹਿੰਦੇ ਸੀ ਉਹ ਨਸ਼ੇ ਦੀ ਲਤ ਵਿੱਚ ਲੱਗ ਗਏ ਨੇ। ਬੜਾ ਔਖਾ ਉਹ ਮੰਜ਼ਰ ਹੁੰਦਾ ਜਦੋਂ ਬਜ਼ੁਰਗ ਮਾਂ-ਬਾਪ ਦੇ ਵਿਹੜੇ ਵਿੱਚ ਨੌਜਵਾਨ ਪੁੱਤ ਦੀ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੁੰਦੀ ਹੈ। ਜਿਹੜੀ ਔਲਾਦ ਨੇ ਸਾਡਾ ਬੁਢਾਪੇ ਦੇ ਵਿੱਚ ਸਹਾਰਾ ਬਣਨਾ ਸੀ, ਜਿਨ੍ਹਾਂ ਖਾਤਰ ਅਸੀਂ ਦਿਨ ਰਾਤ ਕਮਾਈਆਂ ਕਰਦੇ ਹਾਂ, ਜੇ ਸਾਡੀ ਉਹ ਔਲਾਦ ਹੀ ਵਿਗੜ ਗਈ, ਉਹ ਨਸ਼ਿਆਂ ਤੇ ਲੱਗ ਗਈ, ਸਾਡਾ ਬੁਢਾਪਾ ਰੁਲ ਜੂ। ਇਸ ਨਸ਼ੇ ਤੋਂ ਬਚਣ ਦੇ ਲਈ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ ਵਿੱਚ ਕੁਝ ਅਨਾਉਂਸਮੈਂਟਾਂ ਵੀ ਕਰਵਾਈਆਂ ਗਈਆਂ ਸੀ। ਉਹਦੇ ਚੋਂ ਜਿਹੜੇ ਮੁੱਖ ਗੱਲਾਂ ਸੀ ਉਹ ਇਹ ਸੀ ਵੀ ਜੇ ਕੋਈ ਬੰਦਾ ਨਸ਼ਾ ਵੇਚਦਾ ਤਾਂ ਉਹਦੇ ਬਾਰੇ ਉਸੇ ਵਕਤ ਆਪਣੇ ਪਿੰਡ ਦੀ ਪੰਚਾਇਤ ਨੂੰ ਜਾਂ ਥਾਣੇ ਨੂੰ ਫੋਨ ਕਰਕੇ ਦੱਸ ਦਿਓ, ਜਾ ਕੇ ਦੱਸ ਦਿਓ। ਤੁਹਾਡਾ ਨਾਮ ਪਤਾ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਊ। ਕਿਸੇ ਬਾਰੇ ਨੂੰ ਕਿਸੇ ਨੂੰ ਨਹੀਂ ਦੱਸਿਆ ਜਾਊਗਾ ਵੀ ਤੁਹਾਡੇ ਬਾਰੇ ਨਸ਼ੇ ਵੇਚਣ ਬਾਰੇ ਕਿਹਨੇ ਦੱਸਿਆ। ਨੰਬਰ 2 ਤੇ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਜ਼ਮਾਨਤ ਨਹੀਂ ਕਰਾਉਣੀ। ਵਕੀਲ ਸਾਹਿਬ, ਤੁਸੀਂ ਵੀ ਬੈਠੇ ਹੋ, ਇਹੋ ਜਿਹੇ ਬੰਦੇ ਦੀ ਜ਼ਮਾਨਤ ਲਿਓ ਹੀ ਨਾ, ਬੇਸ਼ੱਕ ਤੁਹਾਡੀ ਕਿਰਤ ਹੈ ਇਹ, ਪਰ ਜਿਹੜਾ ਸਾਡੇ ਬੱਚਿਆਂ ਨੂੰ ਮੌਤ ਦੇ ਘਾਟ ਉਤਰਨ ਦੇ ਲਈ ਮਜਬੂਰ ਕਰ ਰਿਹਾ ਹੈ, ਉਹਨਾਂ ਦੀ ਅਸੀਂ ਜ਼ਮਾਨਤ ਕਰਾ ਕੇ ਕਿਉਂ ਆਪਣਾ ਘਰ ਬਰਬਾਦ ਕਰੀਏ? ਕਦੇ ਵੀ ਇਹ ਨਾ ਸੋਚਿਓ ਵੀ ਸਾਡਾ ਬੱਚਾ ਤਾਂ ਸਲਾਗਾ ਹੈ, ਇਹ ਤਾਂ ਚੰਗਾ, ਇਹ ਨਹੀਂ ਨਸ਼ਾ ਕਰਦਾ, ਗੁਆਂਢੀਆਂ ਦਾ ਕਰਦਾ, ਅਸੀਂ ਇਹ ਤੋਂ ਕੀ ਲੈਣਾ। ਪਰ ਜਿਹੜੀ ਅੱਗ ਅੱਜ ਗੁਆਂਢੀਆਂ ਦੇ ਘਰ 'ਚ ਹੈ, ਕੱਲ੍ਹ ਨੂੰ ਸਾਡੇ ਘਰ ਵਿੱਚ ਆਉਣ ਲੱਗਿਆ ਵੀ ਦੇਰ ਨਹੀਂ ਲੱਗਣੀ। ਆਪਣੇ ਹਾਲਾਤ ਪਤਾ ਕਿਹੋ ਜਿਹੇ ਬਣ ਚੁੱਕੇ ਹੈ? 3 ਕਰੋੜ 17 ਲੱਖ ਦੀ ਆਬਾਦੀ ਆ ਆਪਣੀ ਪੰਜਾਬ ਦੀ, ਜਿਹਦੇ ਵਿੱਚੋਂ ਹਰ ਤੀਜਾ ਲੜਕਾ ਤੇ 10ਵੀਂ ਲੜਕੀ ਨਸ਼ਾ ਕਰਨ ਲੱਗੀ ਹੋਈ ਹੈ। ਜਿੱਥੇ ਮੁੰਡੇ ਇਸ ਗੱਲ ਦੇ ਵਿੱਚ ਘੱਟ ਨਹੀਂ, ਕੁੜੀਆਂ ਵੀ ਇਹਦੇ ਵਿੱਚ ਪਿੱਛੇ ਨਹੀਂ ਰਹੀਆਂ। ਇਹ ਵੀ ਬ੍ਰੈਡਾਂ ਤੇ ਲਾ ਕੇ ਪਤਾ ਨਹੀਂ ਕੀ ਕੁਛ ਛਕਦੀਆਂ ਨੇ। ਪਤਾ ਸਾਰਿਆਂ ਨੂੰ ਹੁੰਦਾ ਹੈ, ਮਾਂ ਦੇ ਕੋਲੋਂ ਕਿਸੇ ਚੀਜ਼ ਦਾ ਪਰਦਾ ਨਹੀਂ ਹੁੰਦਾ। ਭੈਣੋ, ਤੁਸੀਂ ਬੈਠੀ ਹੋ, ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਮੇਰਾ ਬੱਚਾ ਗਲਤ ਪਾਸੇ ਜਾਂਦਾ ਜਾਂ ਨਹੀਂ। ਪਰਦਾ ਨਾ ਰੱਖੋ ਕਦੇ ਵੀ ਉਹਦਾ, ਪਰਦਾ ਰੱਖੋਗੀਆਂ ਤਾਂ ਪਛਤਾਓਗੀਆਂ। ਲੋੜ ਤੋਂ ਜ਼ਿਆਦਾ ਬੱਚੇ ਨੂੰ ਕਦੇ ਵੀ ਖਰਚਾ ਨਾ ਦਿਓ। ਜਿਹੜੇ ਪੈਸੇ ਉਹਨੂੰ ਦਿੱਤੇ ਆ, ਉਹਦਾ ਹਿਸਾਬ ਲਓ। ਔਲਾਦ ਸਾਨੂੰ ਸਾਰਿਆਂ ਨੂੰ ਪਿਆਰੀ ਹੈ, ਕਿਉਂਕਿ ਪਹਿਲਾਂ ਤਾਂ ਪੁਰਾਣਾ ਸਮਾਂ ਸੀ, ਪੰਜ ਪੰਜ ਸੱਤ ਸੱਤ ਹੁੰਦੇ ਸੀ। ਜੇ ਕੋਈ ਲੜ ਕੇ ਰੁੱਸ ਕੇ ਜਾਂਦਾ ਸੀ ਤਾਂ ਮਾਂ ਬਾਪ ਆਪ ਕਹਿੰਦਾ ਸੀ, ਚੱਲ ਜੇ ਖੂਹ 'ਚ ਡਿੱਗਦਾ, ਚੱਲ ਤੈਨੂੰ ਮੈਂ ਧੱਕਾ ਦਿੰਦਾ। ਹੁਣ ਸਾਡੇ ਇੱਕ ਇੱਕ ਦੋ ਦੋ ਹੈਗੇ, ਲੋੜ ਤੋਂ ਜ਼ਿਆਦਾ ਅਸੀਂ ਇਹਨਾਂ ਲਾਡ ਨੇ ਇਹਨਾਂ ਨੂੰ ਵਿਗਾੜ ਦੇਣਾ। ਸਿਆਣੇ ਕਹਿੰਦੇ ਆ ਵੀ ਬੱਚੇ ਨੂੰ ਲਾਡ ਆਪਾਂ ਕਰਦੇ ਆ, ਮਾਂ ਜ਼ਿਆਦਾ ਕਰਦੀ ਆ ਪੁੱਤ ਨੂੰ, ਪਰ ਉਹਦੀਆਂ ਗਲਤੀਆਂ ਦਾ ਵੀ ਉਹਨੂੰ ਪਤਾ ਹੁੰਦਾ ਹੈ। ਜੇ ਪਿਓ ਕਿਤੇ ਉਹਨੂੰ ਤਾੜ ਦਿੰਦਾ ਨਾ ਵੀ ਨਹੀਂ, ਤੂੰ ਕੱਲ੍ਹ ਪੈਸੇ ਲੈ ਕੇ ਗਿਆ ਸੀ, ਅੱਜ ਕਾਹਦੇ ਵਾਸਤੇ ਲੈ ਕੇ ਜਾਣੇ ਆ? ਮਾਂ ਫੇਰ ਕਹਿੰਦੀ ਆ, ਕੋਈ ਗੱਲ ਨਹੀਂ ਜੀ, ਦੇ ਦਿਓ, ਜਵਾਕ ਹੈ। ਪਿਆਰੇ ਸਾਰਿਆਂ ਨੂੰ ਨੇ, ਪਰ ਜਿਹੜਾ ਪੈਸਾ, ਜਿਹੜਾ ਤੁਹਾਡਾ ਲਾਡ ਉਹਨੂੰ ਵਿਗਾੜ ਦੂਗਾ, ਉਹਨੂੰ ਕੀ ਕਰੋਗੇ? ਕੱਲ੍ਹ ਨੂੰ ਉਹ ਨਸ਼ੇ ਤੇ ਲੱਗ ਗਿਆ, ਸੰਭਾਲਣਾ ਔਖਾ ਹੋ ਜੂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਵੱਧ ਤੋਂ ਵੱਧ ਆਪਣੇ ਸਾਥ ਦੇਣਾ, ਬੱਚੇ ਨੂੰ ਲਾਡ ਕਰਨਾ। ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਦੱਸਿਆ ਵੀ ਬੱਚੇ ਸਭ ਨੂੰ ਪਿਆਰੇ ਹੁੰਦੇ ਆ, ਲਾਡ ਕਰਨਾ, ਪਰ ਕਦੋਂ ਤੱਕ? 5 ਵਰਖ ਤੱਕ ਲਾਡ ਹੈ, 5 ਸਾਲ ਦੀ ਉਮਰ ਤੱਕ ਲਾਡ ਹੈ। ਤਾੜਨ ਹੈ ਖਟ ਮਾਹੇ, ਖਟ ਕਹਿੰਦੇ ਨੇ 6 ਨੂੰ। ਜਿੱਦੇ ਬੱਚਾ 6 ਸਾਲ ਦਾ ਹੋ ਗਿਆ, ਉਹਨੂੰ ਤਾੜਨਾ ਸ਼ੁਰੂ ਕਰ ਦਿਓ। ਕਦੋਂ ਤੱਕ? 16 ਸਾਲ ਤੱਕ। 5 ਵਰਖ ਤੱਕ ਲਾਡ ਹੈ, ਤਾੜਨ ਹੈ ਖਟ ਮਾਹੇ, ਪੁੱਤਰ ਮਿੱਤਰ ਤਬ ਹੋਤ ਹੈ ਜਬ 16 ਤੱਕ ਜਾਹੇ। ਜਿੱਦੇ ਉਹ 16 ਸਾਲ ਦਾ ਹੋ ਗਿਆ, ਉਹ ਤੁਹਾਡੇ ਬਰਾਬਰ ਦਾ ਹੋ ਗਿਆ। ਪਰ ਸਿਆਣੇ ਕਹਿੰਦੇ ਹੁੰਦੇ, ਜਦੋਂ ਪਿਓ ਦੀ ਜੁੱਤੀ ਪੁੱਤ ਨੂੰ ਆਉਣ ਲੱਗ ਜਾਵੇ, ਫਿਰ ਉਹ ਬਰਾਬਰ ਦਾ ਹੋ ਜਾਂਦਾ। ਉਹਨੂੰ ਰਾਏ ਸਲਾਹ ਲੈਣੀ ਉਹਦੀ ਸ਼ੁਰੂ ਕਰ ਦਿਓ। ਜਦੋਂ ਉਹਨੇ ਵਿਗੜਨਾ ਆ, 6 ਤੋਂ ਲੈ ਕੇ 16 ਸਾਲ ਦੀ ਉਮਰ ਦੇ ਵਿੱਚ ਵਿਗੜਨਾ। ਇਹੀ ਅਸੀਂ ਜ਼ਿਆਦਾ ਇਸ ਸਮੇਂ ਵਿੱਚ ਲਾਡ ਪਿਆਰ ਕਰਦੇ ਆ। ਜਦ ਆਹ ਸਾਰੀਆਂ ਗੱਲਾਂ ਦਾ ਆਪਾਂ ਨੇ ਪੋਜ਼ਿਟਿਵ ਤਰੀਕੇ ਦੇ ਨਾਲ ਅਸਰ ਕਬੂਲਣਾ ਹੈ। ਇਹ ਗੱਲਾਂ ਸੁਣ ਕੇ ਹੀ ਨਾ ਚਲੇ ਜਾਇਓ।
ਆਪਣੇ ਬੱਚਿਆਂ ਤੇ ਵੀ ਲਾਗੂ ਕਰੋ, ਉਹਨਾਂ ਤੇ ਨਿਗਾਹ ਰੱਖੋ, ਨਿਗਰਾਨੀ ਰੱਖੋ, ਇਹ ਬਹਿੰਦਾ ਉੱਠਦਾ ਕਿਹਦੇ ਨਾਲ, ਇਹਦੇ ਸਰੀਰ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੇ ਨਿਸ਼ਾਨ ਤਾਂ ਨਹੀਂ, ਇਹ ਰਾਤ ਨੂੰ ਦੇਰੀ ਨਾਲ ਤਾਂ ਨਹੀਂ ਘਰ ਵੜਦਾ, ਦਿਨੇ 12-12 ਵਜੇ ਤੱਕ ਸੁੱਤਾ ਤਾਂ ਨਹੀਂ ਪਿਆ ਰਹਿੰਦਾ। ਇਹ ਕੁਝ ਕੁ ਲੱਛਣ ਹੁੰਦੇ ਨੇ, ਇਹਨਾਂ ਦੀ ਨਿਸ਼ਾਨੀ ਰੱਖਿਓ। ਤੁਹਾਡੇ ਨਾਲੋਂ, ਮਾਵਾਂ ਭੈਣਾਂ ਨਾਲੋਂ ਜ਼ਿਆਦਾ ਕੋਈ ਹੋਰ ਬੱਚੇ ਬਾਰੇ ਜ਼ਿਆਦਾ ਨਹੀਂ ਜਾਣ ਸਕਦਾ। ਇਹਨਾਂ ਨੂੰ ਸੰਭਾਲ ਲਓ। ਬੇਸ਼ੱਕ ਦਿਨਾਂ ਤਿਉਹਾਰਾਂ ਨੂੰ ਦੀਵੇ ਨਾ ਬਾਲਿਓ, ਪਰ ਆ ਜਿਹੜੇ ਤੁਹਾਡੇ ਬੁਝਦੇ ਚਿਰਾਗ ਨੇ ਨਾ ਘਰਾਂ ਦੇ, ਇਹਨਾਂ ਨੂੰ ਬਚਾਓ। ਇਹਨਾਂ ਦੇ ਚਾਨਣੇ ਵਿੱਚ ਇਹਨਾਂ ਨੇ ਬੁਢਾਪੇ ਦੇ ਵਿੱਚ ਸਾਡੀ ਡੰਗੋਰੀ ਬਣਨਾ ਹੈ। ਜੇ ਆਪਣੇ ਹੱਥੀਂ ਅਸੀਂ ਆਪਣੇ ਬੂਟੇ ਉਜਾੜ ਲਏ, ਕੱਲ੍ਹ ਨੂੰ ਕਿਹਦੀ ਛਾਂ 'ਚ ਬੈਠੋਗੇ? ਬੁਢਾਪਾ ਰੁਲ ਜਾਂਦਾ ਉਹ ਮਾਂ-ਬਾਪ ਦਾ। ਹੁਣ ਸਿਆਣਾ ਬੰਦਾ ਕੋਈ ਸਮਝਾਉਂਦਾ ਸੀ ਗੱਲਾਂ ਦੇ ਵਿੱਚੋਂ, ਮੈਂ ਤੁਹਾਨੂੰ ਇੱਕ ਹਾਸੇ ਦੀ ਗੱਲ ਦੱਸਣ ਲੱਗਿਆ। ਉਹ ਬੰਦਾ ਕੋਈ ਇਸ ਤਰ੍ਹਾਂ ਹੀ ਆ ਗਿਆ ਪਿੰਡ ਦੇ ਵਿੱਚ, ਆ ਕੇ ਦੱਸਣ ਲੱਗਾ ਵੀ ਸ਼ਰਾਬ ਬਹੁਤ ਮਾੜੀ ਹੈ। ਉਹ ਇੱਕ ਖੜਾ ਹੋ ਗਿਆ, ਕਹਿੰਦਾ ਕਿਉਂ ਮਾੜੀ ਹੈ ਜੀ? ਕਹਿੰਦਾ ਤੁਹਾਨੂੰ ਸਾਬਤ ਕਰਕੇ ਦਿਖਾ ਦਿੰਦਾ। ਉਹਨੇ ਦੋ ਗਲਾਸ ਲਏ, ਇੱਕ ਦੇ ਵਿੱਚ ਸ਼ਰਾਬ ਪਾ ਲਈ ਤੇ ਇੱਕ ਦੇ ਵਿੱਚ ਪਾਣੀ ਪਾ ਲਿਆ। ਦੋ ਕੀੜੇ ਚੱਕੇ, ਇੱਕ ਪਾਣੀ 'ਚ ਛੱਡਤਾ ਤੇ ਇੱਕ ਦਾਰੂ ਵਾਲੇ 'ਚ ਛੱਡਤਾ। ਉਹਨਾਂ ਨੂੰ ਚੱਕ ਕੇ ਕਹਿਣ ਲੱਗਾ ਵੀ ਦੇਖੋ, ਜਿਹੜਾ ਪਾਣੀ ਵਾਲਾ ਕੀੜਾ ਹੈ ਜਿਉਂਦਾ? ਸਾਰੇ ਕਹਿੰਦੇ ਜੀ ਜਿਉਂਦਾ। ਆਹ ਕਹਿੰਦੇ ਜਿਹੜਾ ਦਾਰੂ ਵਿੱਚ ਪਾਇਆ ਸੀ, ਸ਼ਰਾਬ ਵਾਲੇ 'ਚ ਪਾਇਆ ਸੀ, ਇਹ ਦੇਖੋ, ਕਹਿੰਦੇ ਮਰ ਗਿਆ? ਕਹਿੰਦੇ ਜੀ ਮਰ ਗਿਆ। ਕਹਿੰਦੇ ਕੀ ਸਿੱਖਿਆ ਲਈ? ਉਹ ਜਿਹੜੇ ਫਿਰ ਜਿਹੋ ਜਿਹੀ ਸੋਚ ਹੁੰਦੀ ਹੈ ਨਾ, ਉਸ ਹਿਸਾਬ ਨਾਲ ਇਹ ਕਹਿੰਦਾ ਜੀ ਅਸੀਂ ਸਮਝ ਗਏ ਵੀ ਦਾਰੂ ਪੀਣ ਨਾਲ ਪੇਟ ਦੇ ਸਾਰੇ ਕੀੜੇ ਮਰ ਜਾਂਦੇ ਆ। ਉਹ ਗੱਲ ਨਾ ਸਮਝੋ, ਨਸ਼ੇ ਤੋਂ ਆਪਾਂ ਨੇ ਬਚਾਉਣਾ। ਹਾਸੇ ਦੀਆਂ ਗੱਲਾਂ ਹੁੰਦੀਆਂ ਨੇ ਕਈ ਵਾਰ, ਪਰ ਇਸ ਨੌਜਵਾਨੀ ਨੂੰ ਆਪਣੀ ਨੂੰ ਬਚਾ ਲਓ।
ਅੱਜ ਹਾਲਾਤ ਕੀ ਨੇ ਸ਼ਹਿਰਾਂ ਦੇ, ਪਿੰਡਾਂ ਦੇ, ਸਾਨੂੰ ਤਾਂ ਅਸੀਂ ਤਾਂ ਬਹੁਤ ਦੇਖਦੇ ਰਹਿੰਦੇ ਹਾਂ। ਸਾਡੀਆਂ ਖਾਸ ਕਰਕੇ ਜਿਵੇਂ ਨਰੰਗ ਸਿੰਘ ਨੇ ਕਿਹਾ ਕਿ ਮਾਵਾਂ ਤੇ ਭੈਣਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਜਿੱਥੇ ਵੀ ਪਤਾ ਲੱਗਦਾ ਉਹਨੂੰ ਗੱਲ ਦੱਬੋ ਨਾ, ਦੱਬ ਕੇ ਆਪਾਂ ਨੁਕਸਾਨ ਕਰਦੇ ਆ। ਜਿਹੜੀ ਗੱਲ ਕਹੀ ਕਿ ਅੱਜ ਫਲਾਣੇ ਦੇ ਘਰ ਅੱਗ ਲੱਗੀ ਆ, ਕੱਲ੍ਹ ਨੂੰ ਸਾਲੀ ਇਹ ਆਪਣੇ ਘਰ ਆਉਣੀ ਆਉਣੀ ਆ, ਇਹਨੂੰ ਬਚਣਾ ਕਿਵੇਂ ਆ? ਦੂਜੇ ਲੋਕਾਂ ਨੂੰ ਸਮਝਾ ਕੇ ਵੀ ਨਾ ਇਹਨੂੰ ਬਚਾਓ। ਜਿਹਨੂੰ ਨਹੀਂ ਪਤਾ ਉਹਨੂੰ ਉਹਦੀ ਮਾਂ ਨੂੰ ਦੱਸੋ ਵੀ ਉਹਦੇ ਬੱਚੇ ਨੂੰ ਦੱਸੋ। ਸੋ ਮੈਂ ਮਾਰੂ ਵਾਲੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਤੇ ਮੈਂ ਹੋਰ ਕਹਾਂ ਕਿ ਇਸ ਤਰ੍ਹਾਂ ਦੀਆਂ ਮੀਟਿੰਗਾਂ ਨੂੰ ਹੋਰ ਵੀ ਸਾਨੂੰ ਸਮਾਂ ਦਿੱਤਾ ਜਾਵੇ। ਬਹੁਤ ਹੀ ਸਾਰੇ ਭਰਾਵਾਂ ਦਾ ਧੰਨਵਾਦ। ਜੈ ਹਿੰਦ।
ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਚਲਾ ਕੇ, ਜਾਣੀ ਕਿ ਆਪਾਂ ਕਹਿ ਦਈਏ ਵੀ ਪਿੰਡ ਪਿੰਡ ਦੇ ਵਿੱਚ ਮੁਹਿੰਮ ਚਲਾਈ, ਜਿਸ ਨਾਲ ਨਸ਼ਿਆਂ ਦੇ ਉੱਤੇ ਕਾਫੀ ਜ਼ਿਆਦਾ ਆਪਾਂ ਨੂੰ ਰੋਕਥਾਮ ਦੇਖਣ ਨੂੰ ਮਿਲੀ ਆ। ਤੇ ਆਪਾਂ ਗੱਲ ਕਰਦੇ ਹਾਂ ਕਿ ਨਸ਼ੇ ਵਾਲੇ ਦਾ ਕੀ ਸਮਝ ਹੁੰਦੀ ਆ ਜਾਂ ਨਸ਼ੇ ਵਾਲਾ ਆਪਣੇ ਆਪ ਨੂੰ ਕੀ ਸੋਚਦਾ ਜਾਂ ਆਪਾਂ ਇੱਕ ਨਸ਼ੇ ਵਾਲੇ ਦਾ ਨਸ਼ਾ ਕਿਵੇਂ ਛੁਡਾ ਸਕਦੇ। ਅਸੀਂ ਜ਼ਿਆਦਾਤਰ ਦੇਖਦੇ ਹਾਂ ਕਿ ਆਪਾਂ ਇੱਕ ਨਸ਼ਾ ਕਰਨ ਵਾਲੇ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਹਾਂ, ਆਪਾਂ ਉਹਨੂੰ ਦੁਤਕਾਰ ਦਿੰਦੇ ਹਾਂ, ਆਪਾਂ ਨੂੰ ਲੱਗਦਾ ਕਿ ਉਹ ਇੱਕ ਬਹੁਤ ਹੀ ਬੁਰਾ ਇਨਸਾਨ ਆ, ਕਿ ਉਹ ਬਹੁਤ ਪਾਗਲ ਆ। ਪਰ ਜਦ ਕਿ ਸੱਚਾਈ ਬਿਲਕੁਲ ਉਲਟ ਹੁੰਦੀ ਆ। ਨਸ਼ੇ ਵਾਲਾ ਇਨਸਾਨ ਜੋ ਵੀ ਕਿਸੇ ਵੀ ਕਿਸਮ ਦਾ ਉਹ ਨਸ਼ਾ ਕਰਨ ਦਾ ਐਡਿਕਟ ਆ, ਉਹ ਇੱਕ ਅਣਜਾਣੇ ਰਾਹ 'ਤੇ ਚਲਿਆ ਗਿਆ। ਉਹਨੂੰ ਪਤਾ ਨਹੀਂ ਹੁੰਦਾ ਕਿ ਇਹ ਰਾਹ ਦੇ ਪਰਿਣਾਮ ਕੀ ਹੋਣਗੇ, ਇਹਦੇ ਸਿੱਟੇ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੀ ਭੁਗਤਣੇ ਪੈਣਗੇ। ਇੱਕ ਵਾਰ ਉਹ ਚਾਹੇ ਸੁਸਾਇਟੀ ਕਰਕੇ ਲਾ ਲਓ, ਚਾਹੇ ਸ਼ੌਕ ਕਰਕੇ ਲਾ ਲਓ, ਚਾਹੇ ਕਿਸੇ ਕਾਰਨ ਕਰਕੇ ਭਟਕ ਗਿਆ, ਪਰ ਉਸ ਤੋਂ ਬਾਅਦ ਜਦੋਂ ਉਹ ਇਹ ਚੀਜ਼ ਦਾ ਐਡਿਕਟ ਹੋ ਜਾਂਦਾ, ਉਸ ਨੂੰ ਇਹਦੀ ਸਮਝ ਆਉਂਦੀ ਆ, ਉਦੋਂ ਤੱਕ ਆਪਾਂ ਕਹਿ ਸਕਦੇ ਹਾਂ ਬਈ ਉਹਦੀ ਜ਼ਿੰਦਗੀ ਤੇ ਉਹਦਾ ਪਰਿਵਾਰ ਬਰਬਾਦ ਹੋ ਚੁੱਕਿਆ ਹੁੰਦਾ। ਤੇ ਇਹ ਨਹੀਂ ਕਿ ਉਹ ਸੋਚਦਾ ਨਹੀਂ, ਉਹ ਇਕੱਲਾ ਬਹਿ ਕੇ ਆਪਾਂ ਕਹਿ ਸਕਦੇ ਹਾਂ ਪੈਂਦਾ, ਉੱਠਦਾ, ਬਹਿੰਦਾ ਹੈ ਨਾ, ਸੋਚਦਾ ਕਿ ਮੈਂ ਨਸ਼ੇ ਦੇ ਵਿੱਚੋਂ ਬਾਹਰੇ ਕਿਵੇਂ ਨਿਕਲਾਂ। ਪਰ ਉਹਦਾ ਆਪਾਂ ਕਹਿ ਦਈਏ ਕੋਈ ਵੱਸ ਨਹੀਂ ਚੱਲਦਾ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਉਸਦਾ ਨਸ਼ਾ ਕਿਵੇਂ ਛਡਾਉਣਾ। ਅਸੀਂ ਜ਼ਿਆਦਾਤਰ ਕੀ ਕਰਦੇ ਹਾਂ, ਅਸੀਂ ਉਹਨੂੰ ਕਹਿਣ ਲੱਗ ਜਾਂਦੇ ਹਾਂ ਕਿ ਇਹਦਾ ਮਨ ਬਣਾ ਲਾ, ਨਸ਼ਾ ਛੱਡੇ ਜਾਊ, ਜਾਂ ਅਸੀਂ ਉਹਨੂੰ ਘਰੇ ਕੋਈ ਖੁਰਾਕ ਇਹੋ ਜਿਹੀਆਂ ਚੀਜ਼ਾਂ ਕਰਨ ਲੱਗ ਜਾਂਦੇ ਹਾਂ। ਜਾਂ ਜ਼ਿਆਦਾਤਰ ਆਪਾਂ ਕੀ ਦੇਖਦੇ ਹਾਂ ਕਿ ਨਸ਼ਾ ਕਰਨ ਵਾਲੇ ਨਾਲ ਜ਼ਿਆਦਾਤਰ ਧੱਕਾ ਹੁੰਦਾ, ਜਿਵੇਂ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ। ਪਰ ਇਹ ਚੀਜ਼ਾਂ ਬਿਲਕੁਲ ਗਲਤ ਨੇ। ਜਿਵੇਂ ਕਿ ਪੰਜਾਬ ਸਰਕਾਰ ਨੇ ਥਾਂ ਥਾਂ 'ਤੇ ਸਰਕਾਰੀ ਸੈਂਟਰ ਖੋਲ੍ਹੇ ਨੇ, ਕੋਹੜ ਸੈਂਟਰ ਖੋਲ੍ਹੇ ਨੇ, ਜਾਂ ਪ੍ਰਾਈਵੇਟ ਕਲੀਨਿਕ ਵੀ ਅੱਜ ਕੱਲ੍ਹ ਇਹ ਉਹਦੇ ਵਿੱਚ ਕੰਮ ਕਰ ਰਹੇ ਨੇ।
ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅੱਜ ਪਿੰਡ rohira ਦੇ ਵਿੱਚ ਪ੍ਰੋਗਰਾਮ ਹੋਇਆ, ਕੀ ਇਸ ਦਾ ਮਕਸਦ ਆ ਔਰ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ?
ਇਹ ਸਾਡੀ ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਖਤਮ ਕਰਨ ਲਈ ਇੱਕ ਮੁਹਿੰਮ ਜਿਹੜੀ ਯੁੱਧ ਨਸ਼ਾ ਵਿਰੁੱਧ ਚਲਾਈ ਹੋਈ ਆ, ਉਹਨੂੰ ਪੂਰੇ ਤਰੀਕੇ ਨਾਲ ਲਾਗੂ ਕਰਨ ਲਈ ਤੇ ਨਸ਼ੇ ਨੂੰ ਖਤਮ ਕਰਨ ਲਈ ਅਸੀਂ ਹਰ ਪਿੰਡ ਵਾਈਜ਼ BDC ਮੀਟਿੰਗਾਂ ਕਰ ਰਹੇ ਹਾਂ, ਜਿਹਦੇ ਤਹਿਤ ਅੱਜ ਪਿੰਡ rohira ਵਿਖੇ ਮੀਟਿੰਗ ਕੀਤੀ ਗਿਆ। ਲੋਕਾਂ ਨੂੰ ਨਸ਼ਿਆਂ ਦੇ ਨੁਕਸਾਨ ਤੋਂ ਕੀ ਨੁਕਸਾਨ ਹੈ ਜਾਣੂ ਕੀਤਾ ਗਿਆ, ਨਸ਼ਿਆਂ ਤੋਂ ਬਚਣ ਲਈ ਉਪਾਅ ਦੱਸੇ ਗਏ ਨੇ। ਇਹ ਮੀਟਿੰਗਾਂ ਦਾ ਲੋਕਾਂ 'ਤੇ ਪੂਰਾ ਅਸਰ ਹੋ ਰਿਹਾ, ਜਿਹਦੇ ਨਾਲ ਨਸ਼ਾ ਛੇਤੀ ਤੋਂ ਛੇਤੀ ਖਤਮ ਕਰਨ ਲਈ ਲੋਕਾਂ ਦੇ ਸਹਿਯੋਗ ਦੀ ਲੋੜ ਆ।
ਜਿਹੜਾ ਲੋਕਾਂ ਦਾ ਹੁੰਗਾਰਾ ਇਸ ਪਿੰਡ ਦੇ ਵਿੱਚ ਜਾਗਰੂਕਤਾ ਸੰਬੰਧੀ, ਉਹ ਕਿਸ ਤਰ੍ਹਾਂ ਦਾ ਮਿਲਿਆ ਜੀ?
ਇਸ ਪਿੰਡ ਦੇ ਵਿੱਚ ਵੀ ਬਹੁਤ ਵਧੀਆ, ਸਾਰੇ ਪਿੰਡਾਂ 'ਚ ਵਧੀਆ ਹੁੰਗਾਰਾ ਮਿਲ ਰਿਹਾ, ਪਰ ਥੋੜ੍ਹਾ ਲੋਕਾਂ ਨੂੰ ਹੋਰ ਸਾਥ ਦੇਣ ਦੀ ਲੋੜ ਆ, ਤਾਂ ਆਪਾਂ ਇਹਨਾਂ ਨਸ਼ੇ ਨੂੰ ਛੇਤੀ ਕਾਬੂ ਕਰ ਲਈਏ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab।